ਪੇ ਸਰਪੰਚ ਗਿਆ ਠਾਨੇਦਾਰ ਕੋਲ ਉਹ ਰਿਸ਼ਤੇਦਾਰ ਦਾ ਠਾਨੇਦਾਰ ਉਹਨੂੰ ਨਾਜਰ ਦਾ ਠਾਨੇਦਾਰ ਨੂੰ ਉਹ ਕਹਿੰਦਾ ਵੀ ਉਹ ਆ ਕੇ ਕਹਿੰਦਾ ਵੀ ਉਹਨਾਂ ਦੇ ਗੁੱਜਰਾਂ ਦੇ ਮੁੰਡਿਆਂ ਦੇ ਪੱਟਾਂ 'ਚ ਜ਼ੋਰ ਆ ਜੱਜ ਘਰ ਤੇ ਬੁਲਾ ਕੇ ਜਾਂਦਾ ਤੁਸੀਂ ਖੁਸ਼ ਹੋ ਹੁਣ ਇੱਥੇ ਰਹਿ ਕੇ ਤੁਹਾਨੂੰ ਕਦੀ ਗਏ ਨੇ ਕੋਈ ਤੰਗੀ ਤਾਂ ਨਹੀਂ ਆਪਣੀ ਸਰਕਾਰ ਬੋਲ ਬੋਝਾਂ ਕਰਦੇ ਆ ਆਪਣੀ ਸਰਕਾਰ ਕਿਵੇਂ ਦੀ ਆਪਣੀ ਵਧੀਆ ਨਹੀਂ ਸਰਕਾਰਾਂ ਕਿਸੇ ਬੋਲ ਬੋਝਾ ਦੇਖੋ ਸਾਨੂੰ ਮੁਸੀਰਤ ਨੂੰ ਵੰਜਾ 80 ਰੁਪਿਆ ਦੇਦਾ ਸਰਕਾਰ ਨੇ ਕਿਹਾ ਠੀਕ ਹੈ 50 ਫੇਰ ਦੇਦਾ ਠੀਕ ਹੈ ਅੱਛਾ ਕਾਬਰਾਂ ਨੂੰ ਜੇ ਤਾਂ ਕਾਬਰਾਂ ਵਾਲਾ ਬਾਲ ਕਰਕੇ ਘੇੜਨ ਲਾਦਾ ਹਾਂ ਇਹ ਜੀ ਮੌਜ ਕਥੇ ਤੁਹਾਡੀ ਹੁਣ 90 95 ਸਾਲ ਦੀ ਉਮਰ ਹੈ ਪਤਾ ਨਹੀਂ ਮੈਨੂੰ ਨਿਗਾਹ ਤੁਹਾਡੀ ਵਧੀਆ ਹਾਂ ਨਿਗਾਹ ਹੈ ਲਿਆ ਸੂਈ ਤਾਗਾ ਬਣੂਗਾ ਅੱਛਾ ਸੂਈ ਤਾਗਾ ਬਾਲੀਂਦੇ ਹੋ ਦੰਦ ਕਿਵੇਂ ਨੇ ਹਾਂ ਦੇ ਦੰਦ ਦੇਖਦੇ ਚਮਕਾ ਮਾਰਦੇ ਨੇ ਹੈ ਨਕਲੀ ਨਕਲੀ ਤਾਂ ਨਹੀਂ ਲੋਏ ਹੈ ਨਕਲੀ ਤਾਂ ਨਹੀਂ ਲੋਏ ਦੰਦ ਹਾਂ ਜਦੋਂ ਤੁਸੀਂ ਫਿਰ ਮੈਂ ਸਗਲ ਜਾਂਦੇ ਹੋਏ ਗੰਨੇ ਗੁਣੇ ਪਟ ਲੈਣੇ ਹੁੰਦੇ ਗੰਨੇ ਗੁਣੇ ਆਪੇ ਦੇਉਂਦੇ ਲੋਕ ਅੱਛਾ ਮਾਲ ਜਦ ਬਸੇ ਵੀ ਗੰਨੇ ਚੂਬ ਲੋ ਹਾਂ ਆਪੇ ਦੇ ਦਿੰਦੇ ਮਾਲੋ ਤੈਨੂੰ ਮੌਜਾ ਆਣ ਫੇਰ ਹਨਾ ਕੁੱਕੜੀਆਂ ਦੇ ਆਉਂਦੇ ਵੀ ਛੱਬ ਲੋ ਹਾਂ ਕੁੱਕੜੀਆਂ ਵੀ ਦਿਉਂਦੇ ਠੀਕ ਹੈ ਚਾਦ ਵਾਲਾ ਜ਼ਮਾਨਾ ਬਹੁਤ ਵਧੀਆ ਦਾ ਬੜਾ ਵਧੀਆ ਹੀ ਹੁਣ ਵੀ ਵਧੀਆ ਹੈ ਹੁਣ ਵੀ ਵਧੀਆ ਹੈ ਹਾਂ ਹੁਣ ਜਾਨੀ ਮਹਿੰਗਾਈ ਤਾਂ ਨਹੀਂ ਆਉਂ ਹਾਂ ਮੈਂ ਕਿਹਾ ਹੀ ਨਹੀਂ ਹੈਗੀ ਇਹ ਸੋਚੀਏ ਕਿਹੜੀ ਮਹਿੰਗਾਈ ਹੈ 2 ਰੁਪਏ ਦੀਹਾੜੀ ਸੀ ਹਾਂ 4 ਅੰਨੇ ਸਰ ਆਟਾ ਦਾ ਹਾਂ 4 ਅੰਨੇ ਸਰ ਦੁੱਧ ਦਾ 500 ਦੀਹਾੜੀ ਹੈ ਹਾਂ ਤੁਹਾਡਾ ਵਿਆਹ ਕਿੱਥੇ ਹੋਇਆ ਸੀ ਤੁਹਾਡਾ ਕਿੰਨੇ ਵਿਆਹ ਹੋਏ ਨੇ ਤੁਹਾਡੇ ਦੋ ਹੋਏ ਨੇ ਭੈਣਾ ਦਾ ਕੰਮ ਹੋਇਆ ਦਾ ਉਹ ਕਿੱਥੇ ਹੈ ਉਹ ਪਾਕਿਸਤਾਨ ਨੂੰ ਚਲੇ ਗਈ ਜਿੱਥੇ ਪਹਿਲਾਂ ਤੁਹਾਡਾ ਵਿਆਹ ਹੋਇਆ ਸੀ ਉਹ ਪਾਕਿਸਤਾਨ ਤੁਰ ਗਿਆ ਸਾਰੇ ਹਾਂ ਜਿਹੜੀ ਮਗਲਾਵਾ ਨਹੀਂ ਥਾਇਆ ਅੱਛਾ ਵਿਆਹ ਕਰ ਦਿੰਦੇ ਸੀ ਛੋਛੋੜਾਂ ਦਾ ਹਾਂ ਮਗਲਾਵਾ ਫਿਰ ਉਹਨਾਂ ਦਾ 2-4 ਸਾਲ ਗੱਲੋਂ ਅੱਛਾ ਜਿਹੜੀ ਮੇਰੀ ਭੈਣ ਦੀ ਉਹ ਵੀ ਵਿਆਹੀ ਵੀ ਸੀ ਅੱਛਾ ਜਿਹੜੀ ਮਗਲਾਵਾ ਨਹੀਂ ਥਾ ਤਾ ਠੀਕ ਹੈ ਸਮਝ ਗਿਆ ਠੀਕ ਹੈ ਉਹ ਪਾਕਿਸਤਾਨ ਨੂੰ ਲੰਘ ਹੀ ਹੋ ਠੀਕ ਹੈ ਇਹ ਫਿਰ ਦੁਬਾਰੇ ਹੋਗਾ ਨਾ ਠੀਕ ਹੈ ਹੁਣ ਫਿਰ ਤੁਹਾਡਾ ਬਾਅਦ ਚ ਕਿੱਥੇ ਹੋਇਆ ਸੀ ਆ ਮੈਂ ਦੱਸਦਾ ਵੀ ਇਹਨਾਂ ਦੀ ਮਾਂ ਸੀ ਨਿਆਮ ਦੇ अच्छा शौली जी हां ਸਹੁਰੇ ਤੇਰੇ ਸਹੂਲੀ ਨੇ ਪੈਲਾ ਕੰਮ ਤੇ ਠੀਕ ਹੈ ਹੋਰ ਤੇਰੇ ਤੁਹਾਡੇ ਸਹੁਰਿਆਂ ਦੇ ਵਿੱਚ ਕੀ ਕੀ ਪਰਿਵਾਰ ਸੀ ਤੁਹਾਡੇ ਸਾਲੇ ਸਾਲੀ ਹੈਗੇ ਉਹਨਾਂ ਦੇ ਚਾਚੇ ਦੇ ਮੁੰਡੇ ਨੇ اچھا ਤੁਹਾਡੇ ਸਕੇ ਸਾਲੇ ਸਾਲੀਆਂ ਨਹੀਂ ਹੈਗੇ ਉਹ ਤਾਂ ਪਾਕਿਸਤਾਨ ਚ ਅੱਛਾ ਉਹ ਵੀ ਤੁਰ ਗਏ ਇਹ ਜਿਹੜੀ ਬੇਬੇ ਸੀ ਇੱਥੇ ਰਹਿ ਗਈ ਨਿਆਮਤ ਤੁਹਾਡੇ ਕੋਲ ਮੈਂ ਦਊਗਾ ਜੈਪਾਕਿਸਤਾਨ ਚ ਅੱਛਾ ਮਿਲਿਆ ਅੱਛਾ ਉਪਰ ਛੇ ਗੱਲ ਜਾਏ ਸੀ ਅੱਛਾ ਪਾਸਾਂ ਜੋ ਠੀਕ ਹੈ ਪਰ ਬਕੜਾ ਗਏ ਨਹੀਂ ਫਿਰ ਬੇਬੇ ਹੈਗੀ ਤਾਂ ਚੰਗੀ ਸੀ ਜਿਹੜੀ ਤੇਰੇ ਕੋਲ ਰਹਿ ਗਈ ਬਾਕੀ ਤਾਂ ਬਰੋਦਰ ਤੁਰ ਗਿਆ ਤੇ ਇਹਨੂੰ ਨਹੀਂ ਛੱਡ ਕੇ ਗਈ ਉਹ ਦੇਣੀ ਇਜਾਜ਼ਤ ਨਾ ਸਾਡਾ ਉਹ ਨਿਕਾਹ ਜਾ ਹੋ ਗਿਆ ਉਹ ਸਾਨੂੰ ਵੀ ਕਹਿੰਦਾ ਵੀ ਤੁਸੀਂ ਚਲੋ ਹੂੰ ਬਾਹਤਾਂ ਨੂੰ ਲੈਣ ਆ ਗਏ ਸੀ ਹੂੰ ਉਹ ਫਿਰ ਜਿਹੜੇ ਮੇਰੇ ਭਾਈ ਦੇ ਦੋ ਉਹ ਬਿਮਾਰ ਹੋ ਗਏ ਹੂੰ ਕਹਤਾ ਹੈਗਾ ਇੱਕ ਮਰ ਗਿਆ ਹੂੰ ਉਫਰ ਮੇਰਾ ਬਾਪ ਕਹਿੰਦੇ ਰਾਤ ਮੁੰਡਾ ਕੋਈ ਮਰ ਗਿਆ ਹੰ ਅਨਜਾਲ ਹੋ ਰਿਹਾ ਸੀ ਹੰ ਅਸੀਂ ਇਤਿਆਰ ਹੋ ਗਏ ਤਾਂ ਜਾਣਾ ਠੀਕ ਹੈ ਉਹ ਫੇ ਪਾਕਿਸਤਾਨ ਚਲੇ ਗਏ ਠੀਕ ਤੇ ਬਾਪੂ ਜੀ ਉਦੋਂ ਮਗਰੋਂ ਜਦੋਂ ਤੁਹਾਡਾ ਟੱਬਰ ਤੁਰ ਗਿਆ ਕੋਈ ਇੱਥੇ ਮਰ ਗਿਆ 80 90 ਜੀ ਤੁਹਾਡੇ ਪਿੰਡ ਦੇ ਹੰ ਉਦੋਂ ਬਾਅਦ ਚ ਜਦੋਂ ਸਾਰਾ ਕੋਈ ਮਾਹੌਲ ਠੀਕ ਹੋਇਆ ਉਦੋਂ ਮਗਰੋਂ ਫਿਰ ਤੁਹਾਨੂੰ ਕਦੀ ਕਿਸੇ ਦੇ ਇੱਧਰਲੇ ਕਿਸੇ ਹੋਰ ਬੰਦੇ ਨੇ ਮੁਸਲਮਾਨਾਂ ਤੋਂ ਬਿਨਾ ਕਿਸੇ ਹੋਰ ਕਾਸਟ ਦੇ ਬੰਦੇ ਨੇ ਤੁਹਾਨੂੰ ਕਦੀ ਤੰਗ ਤਾਂ ਨਹੀਂ ਕਰਿਆ ਹੁਣ ਅੱਜ ਤੱਕ ਜਿਹੇ ਹਵੇਲੀ ਵਾਲੇ ਤੇ ਨਾ ਹਾਂ ਜਿਹੜਾ ਮੇਰਾ ਭਾਈ ਮਰ ਗਿਆ ਮੇਰੇ ਤੋਂ ਛੋਟਾ ਹਾਂ ਉਹ ਨਿਮਾ ਥੱਲੇ ਬੈਠਾ ਦਾ ਵੀ ਸੁਣਾਵਾਂ ਹਾਂ ਉਹਨੂੰ ਕਹਿੰਦਾ ਸਲੇ ਮੋਸਲੇ ਕਹਿੰਦਾ ਜੱਟਾਂ ਦੇ ਉੱਪਰ ਹੀ ਹੋਗੇ ਹਾਂ ਵੀ ਜਮੀਨ ਖਰੀਦੀ ਉਹ ਜੱਫੀ ਲੱਗੀ ਉਹਨਾਂ ਦੀ ਵੀ ਨਰਵਾਦਾ ਹਾਂ ਉਹਨੇ ਸਾਡੇ ਨੇ ਬਾਡੀ ਪੂਨ ਦੇ ਵਾਲ ਕੱਟ ਪਟਲੇ ਹਾਂ ਸਰਪੰਚ ਨੂੰ ਕਹਿੰਦਾ ਮੇਰੀ ਦਾੜੀ ਪਟਦੀ ਉਹਨੇ ਐਦਾ ਦੇਖਿਆ ਨੀ ਕਿੱਥੋਂ ਪੱਟੀ ਆ ਸਾਡੇ ਪਰ ਹਮਲਾ ਕਰਤਾ ਸੈਨ 70 ਚ ਫਿਰ ਹਮਲਾ ਕਰਤਾ ਪਿਆਰੀ ਹੂੰ ਪਿਆਰਾ ਹੂੰ ਸਵਰਨ ਇਹ ਮੂਰੇ ਹੋ ਗਏ ਸਾਡੀ ਮਹਿਰ ਚ ਅੱਛਾ ਇਹਨੇ ਫੋਲੋ ਥਾੜਿਆਂ ਨੂੰ ਇਹਨੇ 47 ਬਣਾ ਤਾ ਭੱਜ ਗਏ ਫਿਰ ਸਾਣੇ ਜਾ ਕੇ ਰਾਬੜ ਦੇਤੀ ਮੈਂ ਸਰਪੰਚ ਉਹਦੇ ਪਰ ਹਮ ਖਾਨਦਾਰ ਜਮਰ ਸਰਪੰਚ ਦਾ ਨਾਮ ਲਖਾਇਆ ਨਾ ਹਰਦੇਵ ਦਾ ਕਹਿੰਦਾ ਸਵੇਰੇ ਆਉਂਗਾ ਹਮ ਉਹ ਮਾ ਸਾਡੇ ਬਰਦਾ ਉਹ ਬੰਦੇ ਖੜੇ ਨੇ ਫਿਰ ਡੀਐਸਪੀ ਨੂੰ ਫੋਨ ਕਰਤਾ ਹਮ ਰਾਤ ਦੇ 9 ਵਜੇ ਹਮ ਸਮਝ ਗਿਆ ਫਿਰ ਡੀਐਸਪੀ ਦਾ ਅੱਡਰ ਦੇ ਮੁੰਰੇ ਭੇਜ ਤੇ ਸਿਪਾਹੀ ਦੋ ਹਮ ਆਲੇ ਫਿਰ ਉਹ ਰਾਮ ਪਿਆਰੇ ਨੇ ਘਰ ਤਾ ਨੂੰ ਧੁੱਤ ਪਲਾਇਆ ਸਕੂਲ ਚ ਪੈਰੀ ਹਮ ਕਹਿੰਦੇ ਵੀ ਤੜਕੇ ਨੂੰ ਫੜਨਾ ਹੈ ਤੜਕੇ ਨੂੰ ਬੱਚੇ ਉਹ 10 ਬੰਦੇ ਜਿਹੜੇ ਹਮਲਾ ਕਰਿਆ ਤਾਂ ਸਰਪੰਚ ਹਵਾਲਾ ਠੋਕ ਦੇ ਠੀਕ ਹੈ 6 ਵਜੇ ਅਕਲੂ ਜਾਂ ਫਿਰ ਨਹੀਂ ਫਿਰ ਉਸ ਤੋਂ ਮਗਰੋਂ ਜੇ ਆਪਾਂ ਉਹ ਗੱਲ ਵੀ ਵੇਖੀਏ ਉਹ ਵੀ ਉਹਨਾਂ ਬੰਦਿਆਂ ਨੇ ਸ਼ਰਾਰਤ ਕੀਤੀ ਜੇ ਉਸ ਨੂੰ 1970 ਚ ਹੋਇਆ ਜਦੋਂ 1970 ਚ ਦੁਬਾਰੇ ਇਸ ਤਰ੍ਹਾਂ ਰੌਲਾ ਪੈ ਗਿਆ ਲੜਾਈ ਹੋ ਗਈ ਹਮਲਾ ਕਰਤਾ ਦਾ ਹਮਲਾ ਹਾਂ ਉਸ ਪਰਿਵਾਰ ਤੋਂ ਬਿਨਾ ਹੋਰ ਨਹੀਂ ਤੇ ਤੁਹਾਨੂੰ ਕਦੀ ਕਿਸੇ ਨੇ ਕੁਝ ਕਿਹਾ ਹੋਰ ਨਹੀਂ ਗੱਲ ਨਹੀਂ ਕਰੀ ਹਾਂ ਫਿਰ ਹੋ ਫਿਰ ਨਾ ਕਿ ਐਸੇ ਚੱਲ ਪਿਆ 10 ਮਹੀਨੇ ਚੱਲਿਆ ਉਹ ਫਿਰ ਸਾਨੂੰ ਉਹਨੇ ਸਾਡੀਆਂ ਵੀ ਜ਼ੁਬਾਨ ਤੱਕ ਰਾਦ ਲਿਓ ਹਾਂ ਸਰਪੰਚ ਨੇ ਉਹ ਅਸੀਂ ਜਾਂ ਫੜ ਕੇ ਲੈ ਗਏ RAM ਪਿਆਰਾ ਹਰੀਸ਼ੂ ਸਵਾਰਨ ਮੈਂ ਤੇ ਨਵੇਂ ਪਿੰਡਿਆਂ ਦੇ ਮੁੰਡੇ ਰਮਜ਼ਾਨ ਅਰ ਨਜੀਰ ਬਸੀਰ ਉਹ ਇੱਥੇ ਜਿਹੜਾ ਸਕੂਲ ਹੈ ਨਹੀਂ ਆ ਉੱਥੇ ਘੜਾ ਦਾ ਸਰਪੰਚ ਹਮ ਕਹਿੰਦਾ ਹਰੀ ਸਾਂ ਕਹਿੰਦਾ ਹਾਂ ਕਹਿੰਦਾ ਹੁਣ ਤੁਸੀਂ ਸੋਮਵਾਰ ਨੂੰ ਆਏਂਗੇ ਉਹ ਜੇ ਸੋਮਵਾਰ ਨੂੰ ਆਏਂਗੇ ਹੁਣ ਤੁਸੀਂ ਬਾਹਰ ਤੋਂ ਆਣਾ ਅਸੀਂ ਚੀਮੇ ਗੱਲ ਗੱਲ ਕਰ ਲਈ ਸੀ ਚੀਮਾਂ ਸੁਣੇ ਮੈ ਮੈ ਲੋਵਾ ਦਾ ਉਹ ਕਾਨੂੰਨ ਮੈਂ ਕਰਾ ਲੂ ਨਾ ਫਿਰ ਜੱਜ ਘਰ ਤੇ ਬੁਲਾ ਕੇ ਜਾਂਦਾ ਅੱਛਾ ਐ ਬਾਹਰ ਨੂੰ ਫਿਰ ਬਾਹਰ ਸਾਡੀ ਜ਼ੁਬਾਨ ਦਾ ਕਰਾ ਦਿੰਦੀ ਠੀਕ ਹੈ ਫਿਰ ਸਰਪੰਚ ਗਿਆ ਥਾਣੇਦਾਰ ਕੋਲ ਵਾ ਰਿਸ਼ਤੇਦਾਰ ਦਾ ਥਾਣੇਦਾਰ ਉਹਨੂੰ ਨਾਜਰਦਾ ਥਾਣੇਦਾਰ ਨੂੰ ਉਹ ਕਹਿੰਦਾ ਵੀ ਉਹ ਆ ਕੇ ਕਹਿੰਦਾ ਵੀ ਉਹਨਾਂ ਦੇ ਗੁੱਜਰਾਂ ਦੇ ਮੁੰਡਿਆਂ ਦੇ ਪੱਟਾਂ 'ਚ ਜ਼ੋਰ ਆ ਜੱਜ ਘਰ ਤੇ ਬੁਲਾ ਕੇ ਜਾਂਦਾ ਇਕਲੂ ਜਾਂਦਾ ਪਹਿਲਾਂ ਜਦੋਂ ਤੁਸੀਂ ਸ਼ੁਰੂਜ ਤੁਹਾਡੇ ਵੱਡੇ ਵੱਡੇਰੇ ਡੰਗਰ ਚਾਰਦੇ ਸਨ ਮੈਂ ਵੀ ਚਾਰਿਆ 20 ਤੁਸੀਂ ਵੀ ਚਾਰਿਆ ਹੁਣ ਤੁਹਾਡੇ ਕੋਲ ਜ਼ਮੀਨ ਹੈਗੀ ਏ ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ ਮੋ ਦੋ ਮੁੰਡੇ ਨੇ ਤੁਹਾਡੇ ਚਾਰਾਂ ਕੋਲ ਐ ਚਾਰਾਂ ਭਾਈਆਂ ਕੋਲ ਚਾਰਾਂ ਭਰਾਵਾਂ ਕੋਲ ਦੋ ਦੋ ਕਿੱਲੇ ਹੁੰਦੇ ਨੇ ਤੁਹਾਨੂੰ ਹਾਂ ਮੁੱਲ ਲਈਆ ਮੁੱਲ ਖਰੀਦੀ ਐ ਮੋਟਰਾਂ ਲਾਤੀਆਂ ਦੋ ਇੱਕ ਮੁੰਡਾ ਤੁਹਾਡਾ ਨੌਕਰੀ ਪਟਿਆਲੇ ਕਰਦਾ ਹੁਣ ਆਹੀ ਕਰਦਾ ਪਟਿਆਲੇ ਇੱਕ ਆਦੇ ਚ ਕਰਦਾ ਐ ਇਹ ਨੂੰ ਪੁੱਛ ਲੋ ਤੁਸੀਂ ਰੇਡੀਓ ਤੇ ਕਰਦਾ ਹੈ ਰੇਡੀਓ ਸੁਣਦੇ ਹੋ ਤੁਸੀਂ ਮੈਂ ਨਹੀਂ ਕਦੇ ਪੁੱਛਦਾ ਹਾਂ ਇਹ ਰੇਡੀਓ ਤੇ ਕਰਦੇ ਨੇ ਕਾਸ਼ਵਾਨੀ ਪਟਿਆਲਾ ਤੇ ਹੋ ਗਿਆ ਪਟਿਆਲਾ ਹੋ ਗਿਆ ਖਾਓ ਪਰਸਣ ਹੋ ਗਈ ਦੂਏ ਠੀਕ ਹੈ ਚੰਡੀਗੜ੍ਹ ਕੋਠੀ ਪਾਈ ਵੀ ਆ ਬਸਰਾ ਤੋਂ ਜੇ ਤਾਂ ਰੱਬ ਨੇ ਠੀਕ ਹੈ ਇਹ ਪੰਜਾਬਾ ਬੁਰਾ ਤਨ ਹਾਂ ਉਹ ਕਹਿ ਜਾਂਦਾਗਾ ਤੁਸੀਂ ਮੌਜਾਂ ਕਰੋਗੇ ਠੀਕ ਹੈ ਪਰ ਬਾਪੂ ਜੀ ਜਿਹੜਾ ਹੁਣ ਦੇਸ਼ ਏ ਇਹ ਆਪਣਾ ਪੰਜਾਬ ਹੈ ਤੁਹਾਡ ਤੁਸੀਂ ਖੁਸ਼ ਹੋ ਹੁਣ ਇੱਥੇ ਰਹਿ ਕੇ ਤੁਹਾਨੂੰ ਕਦੀ ਗਏ ਨੇ ਕੋਈ ਤੰਗੀ ਤਾਂ ਨਹੀਂ ਆਪਣੀ ਸਰਕਾਰ ਮੋਲਜਾਂ ਕਰ ਰਹੀਆਂ ਹਾਂ ਆਪਣੀ ਸਰਕਾਰ ਕਿਵੇਂ ਦੀ ਆਪਣੀ ਵਧੀਆ ਨੇ ਸਰਕਾਰਾਂ ਕਿਸੇ ਨੇ ਮੋਲਜਾ ਦੇਖੋ ਹਾਂ ਸਾਨੂੰ ਮੁਸੀਦ ਨੂੰ 50000 ਰੁਪਇਆ ਦੇ ਦਾ ਸਰਕਾਰ ਨੇ ਕਿਹਾ ਠੀਕ ਹੈ 50 ਫੇਰ ਦੇ ਦਾ ਠੀਕ ਹੈ ਅੱਛਾ ਕਾਬਰਾਂ ਨੂੰ ਜੇ ਤਾਂ ਕਾਬਰਾਂ ਵਾਲਾ ਬਾਲ ਕਰਕੇ ਗੇੜ ਲਾਦਾ ਹਾਂ ਇਹੀ ਜੀ ਮੌਜ ਕਥੇ ਠੀਕ ਹੈ ਉਹਦਾ ਉਹੀ ਬਗਦਾ ਹਾਂ ਹਾਂ ਤੇ ਉੰਜ ਜਿਵੇਂ ਉੰਜ ਸੁਣਿਆ ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਥੋੜੀ ਜਿਹੀ ਗਰੀਬੀ ਜ਼ਿਆਦੀ ਹੈ ਉੱਥੇ ਹਾਲਾਤ ਥੋੜੇ ਜਿਹਾ ਡਾਊਨ ਨੇ ਆਪਣੇ ਨਾਲੋਂ ਇਧਰ ਨਾਲੋਂ ਤੁਸੀਂ ਗਏ ਉੱਥੇ ਤੁਹਾਨੂੰ ਕਿਵੇਂ ਦਾ ਲੱਗਿਆ ਸਾਨੂੰ ਤਾਂ ਆਪਣੀ ਪੰਜਾਬ ਬੁੱਝਿਆ ਲੱਗਦਾ ਇਥਰੇ ਨਹੀਂ ਠੀਕ ਹੈ ਆਪਾਂ ਫਿਰ ਇਹ ਨਹੀਂ ਨਹੀਂ ਮੈਂ ਆਮਦਨ ਕਹਿਣਾ ਜਿਹੜੇ ਤੁਹਾਡੇ ਜੀ ਉਧਰ ਰਹਿੰਦੇ ਨੇ ਤੁਹਾਡਾ ਖਾਨਦਾਨ ਉਹਨਾਂ ਦਾ ਆਮਦਨ ਉਹਨਾਂ ਦੀ ਕਿ ਰਹਿਣ ਸਹਿਣ ਕਿਵੇਂ ਦਾ ਜਿਹੜੇ ਸਾਡੇ ਮਾਮੇ ਨੇ ਹਾਂ ਉਹ ਪੰਜੋਲੀ ਤੇ ਗਏ ਵੀ ਨੇ ਹਾਂ ਉਹਨਾਂ ਕੋ ਨੌ ਨੌ ਕਿਲੇ ਜ਼ਮੀਨਾਂ ਉੱਧਰ ਮਿਲ ਗਈ ਠੀਕ ਹੈ ਵਧੀਆ ਰੋਟੀ ਖਾਂਦੇ ਨੇ ਠੀਕ ਹੈ ਮੁੰਡੇ ਉਹਨਾਂ ਦੇ ਅਫਸਰ ਲੱਗੇ ਵੀ ਨੇ ਠੀਕ ਹੈ ਮਾਸਟਰ ਆ ਕੁਝ ਠਾਣੇ ਜਾ ਰਿਹਾ ਠੀਕ ਹੈ ਇਕਨ ਜਦੋਂ ਤੁਸੀਂ ਹੱਲੇ ਪਏ ਨੇ ਤੁਹਾਡੀ ਉਮਰ ਕਿੰਨੀ ਸੀ 16 ਸਾਲ ਦੀ ਇਹਦਾ ਮਤਲਬ ਤੁਸੀਂ 90 95 ਸਾਲ ਦੇ ਵਿੱਚੋਂ 16 ਸਾਲ ਮੈਨੂੰ ਸਾਰੇ 16 ਸਾਲ ਦਾ ਮੁੰਡੂ ਸਭ ਪਤਾ ਹੁੰਦਾ ਨੇ ਤੁਹਾਡੀ ਹੁਣ 90 95 ਸਾਲ ਦੀ ਉਮਰ ਐ ਪਤਾ ਨਹੀਂ ਮੈਨੂੰ ਨਿਗਾਹ ਤੁਹਾਡੀ ਵਧੀਆ ਆ ਨਿਗਾਹ ਐ ਲਿਆ ਸੂਈ ਤਾਂਗਾ ਬਣੂਗਾ ਅੱਛਾ ਸੂਈ ਤਾਂਗਾ ਪਾ ਲੀਂਦੇ ਹੋ ਦੰਦ ਕਿਵੇਂ ਨੇ ਅੱਦੇ ਦੰਦ ਤਾਂ ਦੇਖੇ ਚਮਕਾ ਮਾਰਦੇ ਨੇ ਹੈ ਨਕਲੀ ਨਕਲੀ ਤਾਂ ਨਹੀਂ ਲਵਾਏ ਹੈ ਨਕਲੀ ਤਾਂ ਨਹੀਂ ਲਵਾਏ ਦੰਦ ਹਾਂ ਬੇਬੇ ਬਾਪੂ ਵਾਲੀ ਨੇ ਬੇਬੇ ਬਾਪੂ ਵਾਲੀ ਨੇ ਠੀਕ ਐ ਅੱਛਾ ਗੰਨੇ ਗੁੰਨੇ ਚੂਪਦੇ ਹੁੰਦੇ ਜਦੋਂ ਮੱਝਾਂ ਚਾਰਨੇ ਜਾਂਦੇ ਸੋ ਹੈ ਗੰਨੇ ਗੁੰਨੇ ਚੂਪ ਲੀਂਦੇ ਹੁੰਦੇ ਸੋ ਜਦੋਂ ਮੱਝਾਂ ਚਾਰਨੇ ਜਾਂਦੇ ਸੋ ਯਾਰ ਜਦ ਮੈਂ ਸਾਚਾਰਨ ਜਾਂਦੇ ਤੇ ਆਓ ਜਦ ਤੁਸੀਂ ਫਿਰ ਮੈਂ ਸਗਲ ਜਾਂਦੇ ਹੋਏ ਗੰਨੇ ਕੋਲ ਪਟ ਲੈਣੇ ਹੁੰਦੇ ਗੰਨੇ ਕੋਲ ਆਪੇ ਦੇਉਂਦੇ ਲੋਕ ਅੱਛਾ ਮਾਲ ਜਦ ਬਸੇ ਵੀ ਗੰਨੇ ਚੂਬ ਲੋ ਹਾਂ ਆਪੇ ਦੇ ਦਿੰਦੇ ਮਰੋ ਤੈਨੂੰ ਮੌਜਾ ਆਣ ਫੇਰਾ ਹਨਾ ਕੋਕੜੀਆਂ ਦੇ ਆਉਂਦੇ ਵੀ ਚੱਬ ਲੋ ਹਾਂ ਕੋਕੜੀਆਂ ਵੀ ਦੇਉਂਦੇ ਠੀਕ ਹੈ ਜਾਦਾ ਦਾ ਜਮਾਨਾ ਬਹੁਤ ਵਧੀਆ ਦਾ ਬੜਾ ਵਧੀਆ ਹੀ ਹੁਣ ਵੀ ਵਧੀਆ ਹੈ ਹੁਣ ਵੀ ਵਧੀਆ ਹੈ ਹਾਂ ਹੁਣ ਜਾਨੀ ਮਹਿੰਗਾਈ ਤਾਂ ਨਹੀਂ ਆਉਂ ਹਮ ਮਹਿੰਗਾਈ ਨਹੀਂ ਹੈਗੀ ਇਸੋ ਕੀ ਕਿਹੜੀ ਮਗਾਈ ਆ 2 ਰੁਪਏ ਦੀ ਆੜੀ ਸੀ ਹਾਂ 4 ਅੰਨੇ ਸਰ ਆਟਾ ਦਾ ਹਾਂ 4 ਅੰਨੇ ਸਰ ਦੁੱਧ ਦਾ 500 ਦੀ ਆੜੀ ਆ ਹਾਂ ਠੀਕ ਹੈ ਫਿਰ ਅਸੀਂ ਛੇਲੇ 20-20 ਦੇ ਵੇਚੇ ਨੇ ਨਾ ਵੱਜ 10-10000 ਤੇ ਵਿਕਦੇ ਨੇ ਹਾਂ ਕਿਹੜੀ ਮੈਂ 300 ਦੀ ਉਹ ਲੱਖ ਰੁਪਏ ਦੀ ਕਿਹੜੀ ਮਗਾਈ ਆ ਠੀਕ ਹੈ ਵੀ ਠੀਕ ਆ ਜਣੀ ਵਧੀਆ ਹੁਣ ਹੈ ਨਜ਼ਾਰਾ ਹੋਣਾ ਜਿਹੜਾ ਕੋਈ ਬੰਦਾ ਗੈਰ ਚੱਲੂਗਾ ਹਾਂ ਮਾੜਾ ਲੋ ਉੱਪਰ ਖਰਚੇ ਕਰੂਗਾ ਖਤਮ ਠੀਕ ਹੈ ਇਹ ਕੇਰਾ ਕਰ ਜਾ ਥਰ ਚੜ ਜਾ ਫੇਰ ਨਹੀਂ ਉਤਰਦਾ ਵਿਵਾਦੀ ਵਾ ਸਹੀ ਇਹ ਕੇਰਾ ਚੜ ਜਾਵੇ ਹਾਂ ਆਪਾਂ ਨੇ ਕੋਈ ਆਣਾ ਮਕਾਨ ਬਣਾਏ ਪੈਸੇ ਚੜ ਕੇ ਤਾਂ ਗਿਆ ਹੋਊਗਾ ਹਾਂ ਕਾ ਜ਼ਮੀਨ ਖਰੀਦੀ ਆ ਹਾਂ ਇਹ ਕੰਮ ਕਰਿਆ ਪੈਸੇ ਚੜ ਜਾਣ ਨੂੰ ਹਾਂ ਮੂਫਿਓ ਨਹੀਂ ਉਤਰਨਾ ਚੰਗੇ ਚੰਗੇ ਕੰਮ ਵਾਸਤੇ ਖਰਚ ਕਰੇ ਤਾਂ ਉਹ ਚੰਗੀ ਗੱਲ ਹੁੰਦੀ ਹੈ ਹਾਂ ਨਿਆ ਵਿਆਹ ਨਿਆਣਿਆਂ ਦੇ ਕਰਤੇ ਪਰ ਕੰਮ ਦਾ ਨੁਬੜ ਗਿਆ ਹਾਂ ਹੈ ਬਾਬਾ ਜੀ ਖਰਾਕ ਤੁਸੀਂ ਕੀ ਖਾਂਦੇ ਰਹੇ ਹੋ ساری ਜ਼ਿੰਦਗੀ ਪਹਿਲਾਂ ਤੇ ਹੁਣ ਪਹਿਲਾਂ ਮੈਂ ਦੇਖਦਾ ਵੀ ਜਿਹੜੀ ਸਾਡੀ ਬੂਆ ਹੁੰਦੀ ਸੀ ਉਹ ਐਡਾ ਸਾਰਾ ਤੁਸਕ ਪਾ ਲਈ ਸੀ ਸ਼ੱਕਰ ਕੀ ਦਾ ਛਾਣ ਕੇ ਮੱਤ ਨਿਕਰ ਛਪਨ ਰੋ ਹੂੰ ਸ਼ਰਦਾਈ ਦਾ ਬੋਲ ਹੈ ਹੂੰ ਉਹ ਜਿਹੜੇ ਦੂਏ ਉਹ ਸਾੜ ਦਿੰਦੇ ਤੇ ਹੂੰ ਉਹਦਾ ਜੁਣਾ ਦਾ ਝੂਠੇ ਗਾਲ ਦੀ ਉਹ ਅੱਛਾ ਤੇ ਹੁਣ ਕੀ ਕੀ ਖਾਂਦੇ ਹੋ ਹਾਂ ਹਾਂ ਹੁਣ ਮੈਂ ਦੁੱਧ ਪੀਣਾ ਹੂੰ ਸਾਂਝ ਨੂੰ ਕਲਰ ਪੈਣ ਲੱਗਾ ਹੂੰ ਸ਼ਾਦੀ ਰੋਟੀ ਖਾਣਾ ਹੂੰ ਠੀਕ ਆ ਸਬਜ਼ੀ ਗਾਣ ਅੱਛਾ ਬਾਕੀ ਤਲੇ ਵੀ ਕੀ ਨਹੀਂ ਖਾਂਦਾ ਅੱਛਾ ਨਾ ਠੀਕ ਹੈ ਅੰਗੂਰ ਖਾਣੇ ਕੀ ਕਹਿੰਦੇ ਖਾਣਾ? ਸ਼ੂ ਖਾਣਾ ਇਹ ਚੀਜ਼ ਖਾਣਾ। ਮੀਟ ਵਗੈਰਾ ਅੰਡੇ ਖਾਂਦੇ ਹੋ? ਮੀਟ ਨੂੰ ਮੈਨੂੰ ਖਾਦਿਆਂ ਨੂੰ 10 ਸਾਲ ਹੋ ਗਏ ਮੈਂ ਨਹੀਂ ਹੁੰਦਾ। ਅੰਡੇ? ਅੰਡੇ ਵੀ ਖਾਂਦੇ। ਠੀਕ ਹੈ। ਮੈਨੂੰ ਹਮਕ ਜੀ ਹੋਣੀ ਆ। ਠੀਕ ਹੈ। ਹਾਂ ਲਿਆਉਂਦੇ ਨੇ ਮੈਂ ਖਾਂਦਾ। ਬੀਪੀ ਵਾਜਦਾ ਹੈ। ਹੈਂ? ਬੀਪੀ ਵਾਜਦਾ ਬਲੱਡ ਪ੍ਰੈਸ਼ਰ ਵਾਜਦਾ। ਬੀਪੀ ਵਾਜਦਾ ਮੈਨੂੰ ਚੰਗੇ ਨਹੀਂ ਲੱਗਦੇ ਹੁਣ। ਅੱਛਾ। ਹਾਂ ਦਾਲ ਰੋਟੀ ਖਾਂਦਾ। ਠੀਕ ਹੈ। ਬਸ। ਦੁੱਧ ਪੀਣਾ। ਇਹ ਜਿਹਾਂ ਨੂੰ ਦੋ ਬੱਦਲਿਆਂ ਦਾ ਸ਼ੋਖਾਣ ਨੇ ਅੰਗੂਰ ਖਾਣ ਨੇ ਬਾਪੂ ਜੀ ਤੁਸੀਂ ਭੱਜਦੇ ਤੇ ਤੁਰਦੇ ਬੜਾ ਤੇਜ ਹੋ ਤੁਹਾਡੀਆਂ ਦੌੜਾਂ ਚ ਨਾ ਤੁਹਾਨੂੰ ਭੇਜੀਏ ਕਿਤੇ ਹੈ ਜਿਹੜੇ ਤੁਸੀਂ ਤੁਰਦੇ ਬਹੁਤ ਹੋ ਬਹੁਤ ਵਧੀਆ ਤੁਰਦੇ ਹੋ ਹੁਣ ਉਹ ਮੈਂ ਤਾਂ ਜਿਹੜਾ ਪਟਿਆਲਾ ਹੈ ਉਹਦੇ ਲਵੇ ਡਾਉਣ ਪਿੰਡ ਛੋੜੀ ਹਾਂ ਹਾਂ ਡਾਉਣ ਛੋੜੀ ਵੱਡੀ ਦੇਖਿਆ ਹਾਂ ਮੈਨੂੰ ਕਹਿੰਦੇ ਬੱਕਰੀ ਛੱਡਿਆ ਉੱਥੇ ਇੱਕ ਬੁੜਾ ਰਹਿਣ ਦਾ ਸਾਡੇ ਭਾਈ ਦਾ ਸਹੁਰਾ ਅੱਛਾ ਮੱਗਰਾਮ ਇਹਨਾਂ ਦਾ ਹਾਂ ਮੈਂ ਬੱਕਰੀ ਛੱਡਣ ਚਲਾ ਗਿਆ ਹਾਂ ਮੇਰਾ ਉੱਥੇ ਜੀਣਾ ਲੱਗਿਆ ਹਾਂ ਤੁਰ ਕੇ ਆ ਗਿਆ ਤੁਰ ਕੇ ਗਿਆ ਠੀਕ ਹੈ ਇੱਥੋਂ ਤਾਂ ਬਹੁਤ ਦੂਰ ਹੈ ਤੁਰ ਕੇ ਆ ਗਿਆ ਤੁਰ ਕੇ ਗਿਆ ਆ ਫਿਰ ਤੁਸੀਂ ਬੱਜਾਂ ਚਾਰ ਤੇ ਚਾਰ ਦੇ ਵੀ ਬੜਾ ਪੰਦ ਕੱਢ ਦਿੰਦੇ ਹੋ ਜਦੋਂ ਮੈਂ ਮਹਿਸਾ ਚਰਨ ਜਾਂਦੇ ਤੇ ਜਾਨੀ ਮਾਦੋਬ ਦਾ ਸ਼ੁਕਰ ਹੈ ਸਭ ਕੋ ਠੀਕ ਹੈ ਠੀਕ ਹੈ ਹੈ ਮੇਰਾ ਭਾਈਆ ਬਚਾਰਾ ਪਿਆ 2 ਸਾਲ ਹੋ ਗਏ ਬੋਲਾ ਮੇਰਾ ਖਰਾਬ ਨਹੀਂ ਸਵੇਰਿਆਂ ਬੇੜੇ ਦੇ ਵਿੱਚ ਨਾ ਮੈਂ ਉੱਠ ਕੇ ਚਾਹ ਪੀ ਗਏ ਹਾਂ 43 ਗੇੜੇ ਤੇ ਨਾਮਾ ਹੈ ਅੱਛਾ 43 ਕਿਣ ਕੇ ਠੀਕ ਹੈ ਚਾਹ ਪੀ ਗਏ ਹਾਂ ਇਹ ਇੱਕ ਗੇੜੇ 'ਚ 20 ਕਰਮਾ ਹੁੰਦੀਆਂ ਠੀਕ ਹੈ ਗੇੜੀਆਂ ਮੇਰੇ ਹਾਂ ਇਹ ਕਾਇ ਨਹੀਂ ਵਣਗਣ 800 ਕਰਮਾ ਲਗਭਗ ਤੁਸੀਂ ਹੈ 8 900 ਕਰਮਾ ਕੱਢ ਦਿੰਦੇ ਤੁਸੀਂ ਹਾਂ ਠੀਕ ਹੈ ਇਹ ਰੋਜ਼ ਦੀ ਗਫਾਰੀ ਜਾਂਦਾ ਹੈ ਠੀਕ ਹੈ ਠੀਕ ਹੈ ਇਕਣ ਕਰਨ ਬਹੁਤਾ ਨਹੀਂ ਹੁੰਦਾ ਮੈਨੂੰ ਠੀਕ ਹੈ